ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ, ਯੂਟਿਊਬ ਵਾਲਿਆਂ ਨੂੰ। ਕਿਸੇ ਨੇ ਐਡ ਲਾਉਣੀ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਪਹਿਲੀ ਫੋਟੋ ਦੇ ਉੱਤੇ ਆਪਣਾ ਨੰਬਰ ਚੱਲੀ ਜਾਂਦਾ ਤਾਂਹ ਵਾਲੇ ਪਾਸੇ ਕਾਲੇ ਅੱਖਰਾਂ 'ਚ, ਤੇ 97 ਲੱਗਦਾ, 98 ਵਾਲਾ ਨੰਬਰ ਆਪਣਾ। ਤੇ ਸਾਰੀ ਵੀਡੀਓ ਵੇਖਿਆ ਕਰੋ ਵੀਰੇ, ਸਕਿੱਪ ਨਾ ਕਰਿਓ, ਸਿਰੇ ਤਾਈਂ ਵੇਖਿਆ ਕਰੋ ਭਰਾ ਬਣ ਕੇ। ਕਿਸੇ ਨੇ ਵੀ ਐਡ ਲਾਉਣੀ, ਆਪਣੇ ਸੰਪਰਕ ਕਰ ਸਕਦੇ ਆ। ਤੇ ਸਾਰੀ ਵੀਡੀਓ ਵੇਖਿਓ, ਸਕਿੱਪ ਨਾ ਕਰਿਓ ਸਿਰੇ ਤਾਈਂ। ਕੋਈ ਵੀ ਵੀਡੀਓ ਆ, ਸਾਰੀ ਵੀਡੀਓ ਸਕਿੱਪ ਨਾ ਕਰਿਓ, ਸਾਰੀ ਵੇਖਿਆ ਕਰੋ ਭਰਾ ਬਣ ਕੇ। ਵੀਰੇ, 16-7 ਦਾ ਟਰਾਲਾ, ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਏਰੀਆ ਹੈਗਾ ਅੰਮ੍ਰਿਤਸਰ, ਪਿੰਡ ਮਜੀਠੀਆ। ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ। 16-7 ਦਾ ਟਰਾਲਾ, ਬਿਲਕੁਲ ਨਵਾਂ ਟਰਾਲਾ ਬਣਿਆ ਵਾ। 3.5 ਫੁੱਟ ਬੈੱਡ ਆ, 10 ਨਟੀ ਹੱਬ ਆ ਤੇ 10 ਇੰਚੀ ਦਾ ਥੱਲੇ ਹਿੱਸਾ, 4 ਇੰਚੀ ਬੱਤੇ ਆ, ਰੇਲ ਦਾ ਹਿੱਸਾ ਤੇ ਲੇਜ਼ਰ ਕੱਟ ਦਾ ਇਹਦਾ ਬੈੱਡ ਬਣਿਆ ਵਾ, ਪੈਪ ਵਾਲਾ ਬੈੱਡ ਆ। ਤੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ, ਉੱਤੇ ਸਕਰੀਨ ਤੇ ਨੰਬਰ ਚੱਲੀ ਜਾਂਦਾ। ਰੇਟ ਹੈਗਾ 3,20,000 ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। 16-7 ਦਾ ਟਰਾਲਾ, ਕੋਕਾ ਪੀਸ ਬਣਿਆ ਵਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ, ਰੇਲ ਦਾ ਹਿੱਸਾ। ਕੱਲੀ ਕੱਲੀ ਵੀਰਾਂ ਨੇ ਫੋਟੋ ਪਾਈ ਹੈ। ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ। ਚਾਰ ਟਰਾਲੇ ਇਹਨਾਂ ਵੀਰਾਂ ਕੋਲੇ ਤੇ ਚਾਰਾਂ ਦੀ ਵੀਡੀਓ ਲੈ ਕੇ ਆਏ ਆ ਤੇ ਸਾਰੀ ਵੇਖੋ, ਸਕਿੱਪ ਨਾ ਕਰਿਓ ਸਿਰੇ ਤਾਈਂ। ਤੇ 14-7 ਵੀ ਤੇ 16-7 ਟਰਾਲਾ ਇਹਨਾਂ ਕੋਲੇ। ਤੇ ਕੋਕਾ ਪੀਸ ਟਰਾਲਾ, ਬਹੁਤ ਭਾਰਾ ਟਰਾਲਾ ਬਣਿਆ ਵਾ, 29 ਕੁਆਂਟਲ ਦੇ ਨੇੜੇ ਤੇ ਟਰਾਲਾ ਬਣਿਆ ਵਾ ਇਹ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ। ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ, ਕੁਆਲਿਟੀ ਦਾ ਰੰਗ ਕੀਤਾ ਤੇ ਉੱਤੇ ਮਾਲਕ ਵੀਰ ਦਾ ਨੰਬਰ ਆ ਗਿਆ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਪੂਰਾ ਵਧੀਆ ਟਰਾਲਾ, ਭਾਰਾ ਹੈਵੀ ਬਣਿਆ। ਇਹ ਲਾਈਟਾਂ ਸ਼ਾਈਟਾਂ ਲੱਗੀਆਂ ਹੋਈਆਂ, ਪੰਜਾਂ ਪਾਈਪਾਂ ਵਾਲਾ ਬੈੱਡ ਆ ਇਹਦਾ ਟਰਾਲੇ ਦਾ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਵੀਰੇ, 14-7 ਦਾ ਟਰਾਲਾ, ਡਬਲ ਜੈਕ ਆ, ਬਹੁਤ ਵਧੀਆ ਟਰਾਲਾ, 10 ਨਟੀ ਹੱਬ, 10 ਇੰਚੀ ਦਾ ਗਾਟਾ ਨਾ। ਹੱਬ ਕੁੱਲ ਦੀ ਟਰਾਲੇ ਦੀ 10 ਨਟੀ ਹੁੰਦੀ ਆ ਤੇ ਗਾਟਾ ਵੀ 10 ਇੰਚੀ ਹੁੰਦਾ। ਕਿਹੜਾ ਨਵੇਂ ਮਾਡਲ 'ਚ ਟਰਾਲੇ ਆਉਂਦੇ ਆ, ਪੁਰਾਣਿਆਂ ਦਾ ਨਹੀਂ ਆਪਾਂ ਨੂੰ ਪਤਾ। ਤੇ 10 ਨਟੀ ਇਹਦੀ ਹੱਬ ਆ, 10 ਇੰਚੀ ਗਾਟਾ, ਪੂਰੀ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ, ਡਬਲ ਜੈਕ ਆ। ਰੇਟ ਹੈਗਾ 2.5 ਲੱਖ ਰੁਪਈਆ, ਰੇਟ ਹੈਗਾ ਇਹਦਾ 2.5 ਲੱਖ ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਤੇ ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਏਰੀਆ ਅੰਮ੍ਰਿਤਸਰ ਆ ਇਹਨਾਂ ਵੀਰਾਂ ਦਾ। ਕੋਕਾ ਪੀਸ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ। ਅੰਮ੍ਰਿਤਸਰ ਦੇ ਲੋਕ ਬਹੁਤ ਟਰਾਲੇ ਲਿਆਉਂਦੇ ਆ, ਬਹੁਤ ਜ਼ਿਆਦੇ, ਐ ਨਾ ਕੋਈ ਵੀ ਇੱਕੇ ਵੀਰ ਤੇ ਪਾਈ ਜਾਂਦਾ। ਤੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਤੇ 2.5 ਲੱਖ ਰੁਪਈਆ ਰੇਟ ਮੰਗਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਡਬਲ ਜੈਕ ਆ ਟਰਾਲੇ ਦਾ, 14-7 ਦਾ ਟਰਾਲਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਤਾਂ ਉਵੇਂ ਇਹਦਾ ਬੈੱਡ ਬਣਿਆ ਲੇਜ਼ਰ ਕੱਟ ਦਾ, ਚਾਰਾਂ ਪਾਈਪਾਂ ਵਾਲਾ, ਤਿੰਨਾਂ ਪਾਈਪਾਂ ਵਾਲਾ ਬੈੱਡ ਇਹਦਾ, ਚਾਰ ਤਿੰਨ ਵਿਚਾਲੇ ਆ, ਇੱਕ ਤਾਂਹ, ਚਾਰ ਪੈਪ ਆ। ਤੇ ਇਹਦਾ 3.25 ਫੁੱਟ ਬੈੱਡ, 2.25 ਫੁੱਟ ਵਾੜ ਆ ਤੇ 10 ਨਟੀ ਹੱਬ ਆ, 10 ਇੰਚੀ। ਆਹ ਵੀ ਵੀਰੇ 14-7 ਦਾ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਲਾਲ ਰੰਗ ਦਾ ਟਰਾਲਾ ਤੇ ਇਹ ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ। ਉਹੀ ਸਿਸਟਮ ਇਹਦੇ ਤੇ, 14 ਨਟੀ ਹੱਬ ਆ, ਜਾਂ ਦੂਜਾ 10 ਨਟੀ ਹੱਬ ਆ ਤੇ 10 ਇੰਚੀ ਗੱਟ ਆ ਇਹਦਾ ਤੇ 3.5 ਫੁੱਟ ਬੈੱਡ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਰੇਟ ਹੈਗਾ 2,52,000 ਰੁਪਈਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਡਬਲ ਜੈਕ ਲੱਗਾ ਟਰਾਲੇ ਨੂੰ। ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ। 2,52,000 ਰੁਪਈਆ ਰੇਟ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀ ਟਰਾਲਾ ਤੇ ਪੂਰਾ ਵਧੀਆ ਟਰਾਲਾ ਬਣਿਆ ਵਾ।
ਉੱਪਰ ਵੀ ਟਰਾਲਾ ਬਹੁਤ ਵਧੀਆ।
ਤੇ ਅੰਮ੍ਰਿਤਸਰ ਏਰੀਆ ਇਹਨਾਂ ਵੀਰਾਂ ਦਾ ਤੇ ਇਹ ਪਿੰਡ ਮਜੀਠੀਆ ਤੇ 2,52,000 ਰੁਪਈਆ ਰੇਟ ਆ। ਸਿਸਟਮ ਸਾਰਾ ਉਹੀ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਡਬਲ ਪੰਪ ਆ। ਤੇ ਤੁਹਾਨੂੰ ਹੋਰ ਵਿਖਾਉਣੇ ਗਾਂਹ ਟਰਾਲੇ ਹੋਰ ਵੀ ਆ ਤੇ ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰੋ। ਵੀਰੇ, 14 ਸੱਤ ਦਾ ਟਰਾਲਾ ਹੀ ਇਹ ਆ, ਹਰੇ ਰੰਗ ਦਾ, ਬਿਲਕੁਲ ਨਵਾਂ ਟਰਾਲਾ ਤੇ ਪੰਜਾਂ ਪਾਈਪਾਂ ਵਾਲਾ ਬੈੱਡ ਆ ਇਹਦਾ, 10 ਨਟੀ ਹੱਬ ਆ ਤੇ ਸਾਰਾ ਸਿਸਟਮ ਤੇ 10 ਦੂਜੀ 10 ਇੰਚੀ ਗੱਟ ਆ, ਤਿੰਨਾਂ ਪਾਸਿਓਂ ਡਾਲਾ ਖੁੱਲ੍ਹਦਾ ਇਹਦਾ, ਲਾਈਟਾਂ ਸ਼ਾਈਟਾਂ ਲੱਗੀਆਂ, ਮੰਜੀ ਲੱਗੀ ਨਾਲ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਹੋ। ਕੱਲੀ ਕੱਲੀ ਵੀਰਾਂ ਨੇ ਫੋਟੋ ਪਾਈ ਆ, ਸਾਰੀ ਜਾਣਕਾਰੀ ਲੈਣੀ ਜਿਹੜੀ ਫੋਨ ਲਾ ਕੇ ਵੱਡੀ ਆ। ਆ ਵੀ ਵੀਰੇ 14 ਸੱਤ ਟਰਾਲੇ ਆ, ਹਰਾ ਤੇ ਲਾਲ ਤੇ ਤਿੰਨੇ ਇੱਕੇ ਵੀਰ ਕੋਲ ਤਿੰਨੇ ਟਰਾਲੇ ਖੜ੍ਹੇ ਆ ਇਹ। ਆਦੇ ਮਗਰਲੇ ਪਾਸੇ ਵੀਡੀਓ ਲਾਈ ਆ ਆਪਾਂ। ਵੀਡੀਓ ਲਾਇਕ, ਸ਼ੇਅਰ ਤੇ ਕਮੈਂਟ ਤੇ ਚੈਨਲ ਸਬਸਕ੍ਰਾਈਬ ਕਰਿਓ।